Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਖਵਾਜਾ ਪੀਰ ਜੀ ਦੀ ਜਲ ਸਿੱਧੀ ਦੀ ਜਿਹੜੀ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਕਲਾਮ ਦੇ ਨਾਲ ਖਵਾਜਾ ਪੀਰ ਜੀ ਦੀ ਜਲ ਸਿੱਧੀ ਕੀਤੀ ਜਾਂਦੀ ਹੈ। ਤਾਂ ਦੋਸਤੋ, ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਖਵਾਜਾ ਸਾਹਿਬ ਜੀ ਦੀ ਜਿਹੜੀ ਕਲਾਮ ਹੈ, ਜਿਹਦੀ ਜਲ ਸਿੱਧੀ ਵਾਸਤੇ, ਉਹਨਾਂ ਵਾਸਤੇ ਜਿਹੜੀ ਕਲਾਮ ਲੈ ਕੇ ਹਾਜ਼ਰ ਹੋਇਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀਰਵਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਦੂਜੀਆਂ ਮੁਬਾਰਕਾਂ ਤੁਹਾਨੂੰ ਸਾਡੇ ਚੈਨਲ ਦੇ ਵਾਪਸ ਆਉਣ ਦੀਆਂ। ਸਾਡਾ ਚੈਨਲ ਇੱਕ ਬਹੁਤ ਵੱਡੇ ਕਿਸੇ ਹੈਕਰ ਨੇ ਹੈਕ ਕਰ ਲਿਆ ਸੀਗਾ ਔਰ ਅਸੀਂ ਆਪਣੇ ਚੈਨਲ ਨੂੰ ਵਾਪਸ ਲਿਆਉਣ ਲੱਗੇ ਸਾਨੂੰ ਮਹੀਨਾ ਪੂਰਾ, ਇੱਕ ਮਹੀਨੇ ਦਾ ਜਿਹੜਾ ਪ੍ਰੋਸੀਜਰ ਲੱਗ ਗਿਆ। ਤੋ ਇੱਕ ਮਹੀਨੇ ਦੇ ਪ੍ਰੋਸੀਜਰ ਦੇ ਵਿੱਚ ਵਿੱਚ ਸਾਡਾ ਚੈਨਲ ਤਾਂ ਚਲੋ ਵਾਪਸ ਆ ਗਿਆ। ਦਾਤਿਆਂ ਦੀ ਕਿਰਪਾ ਨਾਲ, ਤੁਹਾਡੀਆਂ ਰਹਿਮਤਾਂ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਸਾਰਾ ਕੰਮ ਵਧੀਆ ਹੋ ਗਿਆ ਔਰ ਚੈਨਲ ਸਾਡਾ ਵਾਪਸ ਆ ਗਿਆ। ਔਰ ਅੱਜ ਖਵਾਜਾ ਸਾਹਿਬ ਜੀ ਦੀ ਜਲ ਸਿੱਧੀ ਤੁਹਾਡੇ ਵਿੱਚ ਜੇ ਮੈਂ ਪ੍ਰਸਤੁਤ ਕਰਨ ਜਾ ਰਿਹਾ, ਤਾਂ ਸਾਡੇ ਚੈਨਲ ਵਾਪਸ ਆਉਣ ਦੀ ਖੁਸ਼ੀ ਦੇ ਉੱਤੇ ਅੱਜ ਤੁਹਾਨੂੰ ਖਵਾਜਾ ਸਾਹਿਬ ਦੀ ਜਲ ਸਿੱਧੀ ਦੇਣ ਜਾ ਰਿਹਾ। ਦੋਸਤੋ, ਇਹ ਜਲ ਸਿੱਧੀ ਬਹੁਤ ਵੱਡੀ ਜਲ ਸਿੱਧੀ ਹੈ। ਇਹ ਜਿਹੜੀ ਜਲ ਸਿੱਧੀ ਆਮ ਖਾਸ ਕਿਸੇ ਨੂੰ ਮਿਲਦੀ ਨਹੀਂ, ਸਾਨੂੰ ਸਾਡੇ ਬਜ਼ੁਰਗਾਂ ਨੇ ਦਿੱਤੀ ਹੋਈ ਇਹ ਜਲ ਸਿੱਧੀ ਹੈ। ਤਾਂ ਦੋਸਤੋ, ਇਹ ਤੁਸੀਂ ਕਰ ਗਏ ਤਾਂ ਤੁਹਾਨੂੰ ਕੋਈ ਸਾਧਨਾ ਕਰਨ ਦੀ ਜਾਂ ਕਿਸੇ ਹੋਰ ਕਲਾਮ ਮੰਤਰ ਦੀ ਲੋੜ ਨਹੀਂ ਪੈਣੀ, ਕਿਉਂ ਕਰਕੇ ਖਵਾਜਾ ਸਾਹਿਬ ਖੁਦ ਇਸ ਕਲਾਮ ਦੇ ਉੱਤੇ ਖੁਸ਼ ਮਿਹਰਬਾਨ ਆ। ਤਾਂ ਦੋਸਤੋ, ਇਹ ਜਿਹੜੀ ਕਲਾਮ ਹੈ, ਜੇ ਤੁਸੀਂ ਸਿੱਧ ਕਰਨੀ ਆ, ਤੁਸੀਂ ਕਲਾਮ ਜਿੱਦਾਂ ਦੱਸਾਂਗੇ ਉੱਦਾਂ ਕਰ ਲੈਣਾ। ਔਰ ਇਹ ਕਲਾਮ ਤੁਸੀਂ ਜਿਨ੍ਹਾਂ ਨੇ ਵੀ ਸਿੱਧ ਕਰਨੀ ਆ, ਉਹ ਆਪਣੇ ਗੁਰੂ ਪੀਰ ਦਾ ਨਾਮ ਲੈ ਕੇ, ਆਪਣੇ ਗੁਰੂ ਦੀ ਆਗਿਆ ਲੈ ਕੇ ਫਿਰ ਉਸ ਕਲਾਮ ਨੂੰ ਸਿੱਧ ਕਰ ਸਕਦਾ। ਜੇ ਕਿਸੇ ਨੇ ਗੁਰੂ ਧਾਰਨਾ ਨਹੀਂ ਕੀਤੀ, ਜੇ ਕੋਈ ਹੋਰ ਬੰਦਾ ਜਾਂ ਕੋਈ ਹੋਰ ਵੀਰ ਭੈਣ ਇਹਦੀ ਸਿੱਧੀ ਕਰਨਾ ਚਾਹੁੰਦੇ ਹੋਣ, ਤੁਸੀਂ ਸਾਨੂੰ comment ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਸੀਂ comment ਦੇ ਵਿੱਚ ਤੁਹਾਨੂੰ ਇਹਦਾ ਜਵਾਬ ਦੇ ਦਾਂਗੇ। ਔਰ ਅਗਰ ਤੁਹਾਡੇ ਨਾਲ ਗੱਲ ਕਰਨ ਦਾ ਸਾਡਾ ਹੋਇਆ ਕਿ ਤੁਹਾਡੇ ਨਾਲ ਗੱਲ ਕੀਤੀ ਜਾਵੇ, ਤਾਂ ਤੁਹਾਨੂੰ ਅਸੀਂ ਆਪਣਾ ਨੰਬਰ ਪ੍ਰੋਵਾਈਡ ਕਰਾਂਗੇ ਕਿ ਤੁਸੀਂ ਸਾਡੇ ਨੰਬਰ 'ਤੇ ਗੱਲ ਕਰ ਸਕਦੇ ਹੋ। ਤਾਂ ਦੋਸਤੋ, ਹੁਣ ਗੱਲ ਕਰ ਲਈਏ ਖਵਾਜਾ ਸਾਹਿਬ ਜੀ ਦੀ ਜਲ ਸਿੱਧੀ ਦੀ, ਜਿਹੜੀ ਬਹੁਤ ਪਾਵਰਫੁਲ ਜਲ ਸਿੱਧੀ ਆ। ਇਸ ਜਲ ਸਿੱਧੀ ਦੇ ਨਾਲ ਖਵਾਜਾ ਸਾਹਿਬ ਮਿਹਰਬਾਨ ਰਹਿੰਦੇ ਆ। ਅਗਰ ਖਵਾਜਾ ਸਾਹਿਬ ਮਿਹਰਬਾਨ ਹੋ ਗਏ ਤਾਂ ਤੁਹਾਨੂੰ ਪਤਾ ਹੈ ਕਿ ਦੁਨੀਆ ਦੀ ਹੋਰ ਕੋਈ ਤਾਕਤ ਦੀ ਲੋੜ ਨਹੀਂ ਪੈਂਦੀ। ਤਾਂ ਖਵਾਜਾ ਸਾਹਿਬ ਦੀ ਸਿੱਧੀ ਸਭ ਤੋਂ ਪਹਿਲਾਂ, ਅਗਰ ਪੀਰਾਂ ਦੀ ਬੰਦਗੀ ਕਰਦੇ ਹੋ, ਪੀਰਾਂ ਫਕੀਰਾਂ ਦੇ ਤੁਸੀਂ ਚਿਰਾਗ ਲਗਾਉਂਦੇ ਹੋ, ਘਰ ਦੇ ਵਿੱਚ ਤੁਹਾਡੇ ਕੋਈ ਜਗ੍ਹਾ ਪੀਰਾਂ ਦੀ, ਤਾਂ ਵੀ ਤੁਹਾਨੂੰ ਖਵਾਜਾ ਸਾਹਿਬ ਦੀ ਜਲ ਸਿੱਧੀ ਕਰਨੀ ਪੈਣੀ ਆ, ਕਿਉਂ ਕਰਕੇ ਇਹਨਾਂ ਤੋਂ ਬਿਨਾਂ ਕੋਈ ਕੰਮ ਸਿਰੇ ਨਹੀਂ ਚੜ੍ਹਦਾ। ਤਾਂ ਦੋਸਤੋ, ਇਸ ਕਰਕੇ ਖਵਾਜਾ ਸਾਹਿਬ ਦੀ ਜਿਹੜੀ ਜਲ ਸਿੱਧੀ ਹੈ, ਬੜੀ ਤਾਕਤਵਰ ਆ। ਹੁਣ ਤੁਹਾਨੂੰ ਮੈਂ ਇਹਦੇ ਬਾਰੇ ਦੱਸ ਦੇਵਾਂ ਵੀ ਇਸ ਜਲ ਸਿੱਧੀ ਦੇ ਕੀ ਪ੍ਰਭਾਵ ਸੀ, ਇਸ ਜਲ ਸਿੱਧੀ ਨਾਲ ਕੀ ਕੀ ਫਾਇਦਾ ਹੁੰਦਾ। ਦੋਸਤੋ, ਇਹ ਜਿਹੜੀ ਜਲ ਸਿੱਧੀ ਹੈ, ਜਦੋਂ ਤੁਸੀਂ ਪੜ੍ਹਨ ਲੱਗੇ, ਜਦੋਂ ਤੁਸੀਂ ਕਰਨੀ ਸ਼ੁਰੂ ਕਰ ਦਿੱਤੀ, ਵੈਸੇ ਤਾਂ ਇਹ ਜਲ ਦੇ ਕੰਢੇ ਤੇ ਹੋਣੀ ਆ ਜਿਹੜੀ ਪੂਰਨ ਸਿੱਧੀ ਹੈ, ਜਿਹੜੀ 41 ਦਿਨ ਦੀ। ਜੇ ਤੁਸੀਂ ਘਰ ਦੇ ਵਿੱਚ ਕਰਨੀ ਆ ਤਾਂ ਤੁਸੀਂ ਜਲ ਰੱਖ ਕੇ, ਲੋਟਾ ਰੱਖ ਕੇ ਘਰ ਦੇ ਵਿੱਚ ਕਰ ਸਕਦੇ ਹੋ, ਪਰ ਜਿਹੜੀ ਪੂਰੀ ਪੂਰਨ ਸਿੱਧੀ ਹੈ ਉਹ ਜਲ ਦੇ ਵਿੱਚ ਖੜ੍ਹੇ ਹੋ ਕੇ ਜਲ ਸਿੱਧੀ ਪ੍ਰਾਪਤ ਹੋਣੀ ਹੈ। ਅਗਰ ਤੁਸੀਂ ਘਰ ਦੇ ਵਿੱਚ ਵੀ ਜਲ ਦਾ ਲੋਟਾ ਲੈ ਕੇ ਕਰਦੇ ਹੋ ਤਾਂ ਵੀ ਤੁਹਾਨੂੰ ਇਸ ਖਵਾਜਾ ਸਾਹਿਬ ਦੀ ਜਿਹੜੀ ਅੱਧੀ ਸਿੱਧੀ ਹੈ ਪ੍ਰਾਪਤ ਹੋ ਜਾਂਦੀ ਆ। ਤਾਂ ਇਸ ਕਰਕੇ ਖਵਾਜਾ ਸਾਹਿਬ ਦਰਸ਼ਨ ਵੀ ਦਿੰਦੇ ਆ, ਗੱਲਬਾਤ ਵੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕੋਈ ਵੀ ਕੰਮ ਆ ਤੁਸੀਂ ਇਸ ਜਲ ਸਿੱਧੀ ਦੇ ਨਾਲ ਪੂਰੇ ਕਰ ਸਕਦੇ ਹੋ। ਤੁਹਾਡੀ ਹਾਜ਼ਰੀ ਕਬੂਲ ਹੋਏਗੀ, ਤੁਹਾਡੀਆਂ ਆਸ ਮੁਰਾਦਾਂ ਪੂਰੀਆਂ ਹੋਣੀਆਂ, ਜਿਹੜੀ ਵੀ ਤੁਹਾਡੀ ਮਨੋਕਾਮਨਾ ਸਾਰੀਆਂ ਖਵਾਜਾ ਸਾਹਿਬ ਨੇ ਆਪ ਪੂਰੀਆਂ ਕਰਨੀਆਂ। ਸੋ ਇਸ ਕਰਕੇ ਇਸ ਜਲ ਸਿੱਧੀ ਨੂੰ ਕਰਨ ਦੇ ਨਾਲ ਤੁਹਾਡੇ ਜਿਹੜੇ ਆਪਸੀ ਜਿਹੜੇ ਤੁਹਾਡੇ ਅੰਦਰੋਂ ਜਿਹੜੇ ਤੁਹਾਡੇ ਬਦਲਾਵ ਆ ਤੁਹਾਨੂੰ ਆਪ ਨਜ਼ਰ ਆਉਣੇ ਆ। ਔਰ ਜਦੋਂ ਇਹ ਜਲ ਸਿੱਧੀ ਕਰਨੀ ਆ, ਪੂਰਨ ਪਵਿੱਤਰਤਾ ਹੋ ਕੇ ਕਰਨੀ ਆ। ਕੋਈ ਵੀ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਦਾ ਸੇਵਨ ਨਹੀਂ ਕਰਨਾ ਔਰ ਘਰ ਦੇ ਵਿੱਚ ਪਵਿੱਤਰਤਾ ਰੱਖਣੀ ਹੈ। ਔਰ ਜਿੱਥੇ ਵੀ ਤੁਸੀਂ ਸਿੱਧੀ ਕਰਨੀ ਹੈ, ਘਰ ਦੇ ਵਿੱਚ ਇਕੱਲੇ ਰਹਿ ਕੇ ਕਰਨੀ ਆ। ਤਾਂ ਦੋਸਤੋ, ਹੁਣ ਪਹਿਲਾਂ ਤੁਹਾਨੂੰ ਮੈਂ ਕਲਾਮ ਦੇ ਦੇਵਾਂ, ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਬਾਰੇ ਮੇਰੇ ਤੋਂ ਪੁੱਛ ਸਕਦੇ ਹੋ ਬਾਅਦ ਵਿੱਚ। ਪਹਿਲਾਂ ਕਲਾਮ ਦੇ ਬੋਲ ਸੁਣ ਲਓ। ਬਿਸਮਿੱਲਾ, ਪਾਣੀ ਅੰਦਰ ਖਵਾਜਾ ਪੀਰ, ਰੋਜ਼ੇ ਅੰਦਰ ਖਵਾਜਾ ਪੀਰ, ਰਸੂਲ ਮੇਰੇ ਮੁਸਤਫਾ, ਬਿਸਮਿੱਲਾ ਕੀ ਕੁੰਜੀ, ਇੱਲੱਲਾ ਕਾ ਤੀਰ, ਹਾਜ਼ਰੀ ਮੇਰੀ ਮਨਜ਼ੂਰ ਕਰੋ ਮੇਰੇ ਖਵਾਜਾ ਖਿਜ਼ਰ ਪੀਰ। ਤਾਂ ਦੋਸਤੋ, ਇਹ ਸੀ ਕਲਾਮ ਜਿਹੜੀ ਜਲ ਸਿੱਧੀ ਜਿਹਦੇ ਬਾਰੇ ਗੱਲ ਕੀਤਾ। ਕਲਾਮ ਸੁਣ ਲਓ। ਬਿਸਮਿੱਲਾ, ਪਾਣੀ ਅੰਦਰ ਖਵਾਜਾ ਪੀਰ, ਰੋਜ਼ੇ ਅੰਦਰ ਖਵਾਜਾ ਪੀਰ, ਰਸੂਲ ਮੇਰੇ ਮੁਸਤਫਾ, ਬਿਸਮਿੱਲਾ ਕੀ ਕੁੰਜੀ, ਇੱਲੱਲਾ ਕਾ ਤੀਰ, ਹਾਜ਼ਰੀ ਮੇਰੀ ਕਬੂਲ ਕਰੋ ਮੇਰੇ ਖਵਾਜਾ ਖਿਜ਼ਰ ਪੀਰ। ਤਾਂ ਦੋਸਤੋ, ਇਹ ਸੀ ਕਲਾਮ ਜਿਹੜੀ ਜਲ ਸਿੱਧੀ ਵਾਲੀ। ਇਸ ਜਲ ਸਿੱਧੀ ਦੇ ਨਾਲ ਤੁਸੀਂ ਜਿਹੜੀ ਖਵਾਜਾ ਸਾਹਿਬ ਦੀ ਮਿਹਰ ਹਾਸਲ ਕਰ ਸਕਦੇ ਹੋ, ਖਵਾਜਾ ਸਾਹਿਬ ਦੀ ਸਿੱਧੀ ਪ੍ਰਾਪਤ ਕਰ ਸਕਦੇ ਹੋ। ਤਾਂ ਬਹੁਤ ਸੌਖੀ ਕਲਾਮ ਹੈ, ਕੋਈ ਐਡੀ ਵੱਡੀ ਕਲਾਮ ਨਹੀਂ। ਹੁਣ ਇਹਦੀ ਵਿਧੀ ਸੁਣ ਲਓ। ਇਹਦੀ ਵਿਧੀ ਦੋਸਤੋ ਇੱਦਾਂ ਆ, ਤੁਸੀਂ ਪਾਕ ਸਾਫ਼ ਹੋ ਕੇ ਜਦੋਂ ਇਸ ਸਿੱਧੀ ਨੂੰ ਸ਼ੁਰੂ ਕਰਨਾ, ਜੇ ਤੁਸੀਂ ਘਰ ਦੇ ਵਿੱਚ ਕਰ ਰਹੇ ਹੋ, ਪਹਿਲਾਂ ਖਵਾਜਾ ਸਾਹਿਬ ਦਾ ਦਲੀਆ ਤੇ ਚਮੱਖਾ ਦੀਵਾ ਤੇ ਪੰਜ ਅਗਰਬੱਤੀਆਂ, ਪੰਜ ਗੁਲਾਬ ਦੇ ਫੁੱਲ, ਪੰਜ ਪਤਾਸੇ, ਪੰਜ ਲੌਂਗ ਤੇ ਪੰਜ ਇਲਾਇਚੀਆਂ ਖਵਾਜਾ ਸਾਹਿਬ ਨੂੰ ਭੇਟ ਕਰਕੇ ਆਉਣੀ ਆ। ਠੀਕ ਹੈ ਜੀ। ਫਿਰ ਤੁਸੀਂ ਇਸ ਜਲ ਸਿੱਧੀ ਨੂੰ ਪ੍ਰਾਪਤ ਕਰਨ ਲਈ ਸ਼ੁਰੂ ਕਰਨੀ ਆ। ਜਿੰਨੇ ਮਤਲਬ ਤੁਸੀਂ 41 ਦਿਨ ਦੀ ਇਸ ਜਲ ਸਿੱਧੀ ਨੂੰ ਕਰਨ ਦੇ ਨਾਲ ਤੁਸੀਂ ਪੰਜ ਐਤਵਾਰ ਦਲੀਏ ਪਾਉਣੇ ਆ। ਜਿਹੜਾ ਤੁਹਾਨੂੰ ਭੋਗ ਪ੍ਰਸ਼ਾਦ ਦੱਸਿਆ, ਇਹ ਲਗਾਤਾਰ ਪਾਉਣਾ, ਪੰਜ ਐਤਵਾਰ ਸ਼ੁਰੂ ਕਰਕੇ ਆਉਣਾ। ਉਸੇ ਦਿਨ ਤੁਸੀਂ ਸਿੱਧੀ ਸ਼ੁਰੂ ਕਰ ਲੈਣੀ ਆ, ਸ਼ਾਮ ਨੂੰ ਕਰਨੀ ਆ ਕਿ ਜਦੋਂ ਤੁਸੀਂ ਜਲ ਪਾ ਕੇ ਆਏ, ਸ਼ਾਮ ਨੂੰ ਸਿੱਧੀ ਸ਼ੁਰੂ ਕਰ ਲੈਣੀ ਆ, ਕਲਾਮ ਪੜ੍ਹਨੀ।
ਤੇ ਤੁਸੀਂ ਇਸ ਕਲਾਮ ਨੂੰ 1 ਘੰਟਾ ਪੜ੍ਹਨਾ ਹੈ ਲਗਾਤਾਰ, 1 ਘੰਟੇ ਤੋਂ ਛੱਡਣਾ ਨਹੀਂ ਸਾਥ ਇਹਦਾ। 1 ਘੰਟਾ ਲਗਾਤਾਰ ਪੜ੍ਹੋ ਤੇ 1 ਘੰਟੇ ਦੇ ਵਿੱਚ ਤੁਹਾਨੂੰ ਆਪ ਪਤਾ ਚੱਲ ਜਾਏਗਾ। ਜਦੋਂ ਤੁਸੀਂ ਥੋੜ੍ਹੇ ਦਿਨ ਹੋ ਗਏ ਨਾ, ਜਦੋਂ ਥੋੜ੍ਹਾ ਜਿਹਾ ਸਮਾਂ ਨਿਕਲ ਗਿਆ, ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਣਾ ਕਿ ਇਸ ਕਲਾਮ ਦੀ ਤਾਕਤ ਕੀ ਹੈ ਤੇ ਇਸ ਜਲ ਸਿੱਧੀ ਦੀ ਤਾਕਤ ਕੀ ਹੈ। ਤਾਂ ਦੋਸਤੋ, ਤੁਸੀਂ ਬਸ ਆਪਣੇ ਜਿਹੜੇ ਵੀ ਤੁਹਾਨੂੰ ਕੋਈ ਸੁਪਨੇ ਆਉਣੇ ਆ ਜਾਂ ਸੁਪਨਿਆਂ ਦੇ ਵਿੱਚ ਤੁਹਾਡੇ ਕੋਈ ਅਨੁਭਵ ਆਉਣਗੇ, ਉਹ ਕਿਸੇ ਨਾਲ ਸ਼ੇਅਰ ਨਹੀਂ ਕਰਨੇ, ਕਿਸੇ ਵੀ ਬੰਦੇ ਨਾਲ। ਤੁਸੀਂ ਆਪਣੇ ਗੁਰੂ ਨੂੰ ਕਰ ਸਕਦੇ ਹੋ, ਗੁਰੂ ਨਾਲ ਕਰ ਸਕਦੇ ਹੋ। ਜੇ ਤੁਸੀਂ ਸਿੱਧੀ ਕਰ ਚੁੱਕੇ ਹੋ ਜਾਂ ਸਿੱਧੀ ਕਰਦੇ ਪਏ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, comment ਦੇ ਵਿੱਚ ਵੀ ਥੋੜ੍ਹਾ ਜਿਹਾ ਦੱਸ ਸਕਦੇ ਹੋ, ਹਿੰਟ ਦੇ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਗੱਲ ਅਗਲੀ ਆਪਣੇ ਆਪ ਦੱਸ ਦਾਂਗੇ ਫੋਨ ਕਰਕੇ। ਠੀਕ ਹੈ ਜੀ। ਹੁਣ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਣਾ ਅਸੀਂ ਨੰਬਰ ਵੀ ਪ੍ਰੋਵਾਈਡ ਕਰਨ ਦੀ। ਬਹੁਤ ਸਾਰੇ ਲੋਕ ਸਾਡੇ ਨੰਬਰ ਤੋਂ ਵਾਂਝੇ ਰਹਿ ਜਾਂਦੇ ਆ, ਔਰ ਨੰਬਰ ਦੇਣ ਦਾ ਸਾਡਾ ਕਾਰਨ ਇਹ, ਅਸੀਂ ਇਸ ਕਰਕੇ ਨਹੀਂ ਨੰਬਰ ਦਿੰਦੇ, ਇੱਕ ਤਾਂ ਸਾਡਾ ਜਿਹੜਾ ਆਪਣਾ ਅਸੀਂ ਕਾਰੋਬਾਰ ਜਿਹੜਾ ਕਰਦੇ ਹਾਂ, ਸਾਨੂੰ ਉਹਦੇ ਵਿੱਚ ਸਮਾਂ ਨਹੀਂ ਮਿਲ ਪਾਉਂਦਾ ਔਰ ਬਹੁਤ ਸਾਰੀਆਂ ਕਾਲਾਂ ਅਸੀਂ ਅਟੈਂਡ ਨਹੀਂ ਕਰ ਪਾਵਾਂਗੇ। ਇੰਨੀਆਂ ਕਾਲਾਂ ਤੁਹਾਡੀਆਂ ਆ ਗਈਆਂ ਤੇ ਸਾਡੇ ਉੱਤੇ ਲੋਡ ਪੈ ਜਾਣਾ ਨਾ, ਕਿਸੇ ਦਾ ਕੋਈ ਪਤਾ ਨਹੀਂ ਚੱਲਣਾ ਕਿਹੜਾ ਕੰਮ ਕਿਹੜਾ ਕਹਿ ਗਿਆ, ਕੀ ਕਰ ਗਿਆ। ਇਸ ਕਰਕੇ ਅਸੀਂ ਨੰਬਰ ਨੂੰ ਥੋੜ੍ਹਾ ਅਵੋਇਡ ਕੀਤਾ ਹੋਇਆ, ਪਰ ਫਿਰ ਵੀ ਅਸੀਂ ਤੁਹਾਨੂੰ ਨੰਬਰ ਪ੍ਰੋਵਾਈਡ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਇੱਕ ਸਮਾਂ ਨਿਰਧਾਰਤ ਕਰੀਏ। ਹੁਣ ਕੋਸ਼ਿਸ਼ ਇਹ ਵੀ ਕਰਨੀ ਆ ਕਿ ਅਸੀਂ ਲਾਈਵ ਆਈਏ, ਲਾਈਵ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਸੁਣੀਏ। ਹੁਣ ਰਾਤ ਨੂੰ ਅਸੀਂ ਲਾਈਵ ਆਇਆ ਕਰਾਂਗੇ ਕੁਝ ਸਮੇਂ, ਤੁਹਾਨੂੰ ਹੁਣ ਥੋੜ੍ਹੇ ਦਿਨ ਦੇ ਵਿੱਚ ਵਿੱਚ ਦੱਸ ਦੇਵਾਂਗੇ ਕਦੋਂ ਅਸੀਂ ਲਾਈਵ ਆਇਆ ਕਰਨਾ। ਲਾਈਵ ਆ ਕੇ ਤੁਹਾਡੇ ਜਿਹੜੇ ਕਸ਼ਟ ਅਸੀਂ ਦੂਰ ਕਰਿਆ ਕਰਾਂਗੇ, ਤੁਹਾਡੀਆਂ ਜਿਹੜੀਆਂ ਵੀ ਗੱਲਾਂ ਬਾਤਾਂ ਸੁਣ ਕੇ ਤੁਹਾਡੇ ਵਿਚਾਰ, ਉਹਦੇ 'ਤੇ ਵੀਡੀਓ ਵੀ ਬਣਿਆ ਕਰੇਗੀ। ਤੁਹਾਡੇ ਕੋਈ ਕੰਮ ਕਾਰ ਉਹ 'ਤੇ ਵੀਡੀਓ ਬਣਾ ਕੇ ਦੱਸ ਦਿਆ ਕਰਾਂਗੇ, ਤੁਹਾਨੂੰ ਪਰਸਨਲ ਵੀ ਦੱਸ ਸਕਦੇ ਹਾਂ। ਤੋ ਇਹੀ ਸਾਡੀ ਖਵਾਜਾ ਸਾਹਿਬ ਦੀ ਜਿਹੜੀ ਸਿੱਧੀ ਸੀ, ਇਸ ਸਿੱਧੀ ਨੂੰ ਤੁਸੀਂ ਕਰ ਲਿਓ। ਬੜੀ ਜ਼ਬਰਦਸਤ ਤੇ ਬਾਕਮਾਲ ਸਿੱਧੀ ਹੈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਸੇ ਦੇ ਪਿੱਛੇ ਲੱਗਣ ਦੀ ਲੋੜ ਨਹੀਂ। ਜਿਹੜੀ ਸਿੱਧੀ ਨੀਤ ਨਾਲ ਕਰ ਗਏ ਤਾਂ ਉਹਨਾਂ ਨੇ ਤਰ ਜਾਣਾ। ਇਹ ਸਿੱਧੀ ਤੁਹਾਨੂੰ ਆਪਣੀ ਅੱਜ ਮੈਂ ਜ਼ਿੰਦਗੀ ਭਰ ਦੀ ਕੁੰਜੀ ਚਾਬੀ ਦੇਣ ਲੱਗਾ। ਇਹ ਖੋਲ੍ਹ ਕੇ ਤੁਸੀਂ ਇਹਨੂੰ ਕਰ ਲਓ, ਖਵਾਜਾ ਸਾਹਿਬ ਦੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲਓ ਦੋਸਤੋ, ਤੁਹਾਡੇ ਤੇ ਆਪਣੇ ਆਪ ਕਿਰਪਾ ਹੋ ਜਾਣਗੀ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।